ਹਾਂਜੀ, ਸਵਾਗਤ ਹੈ ਇੱਕ ਨਵੇਂ ਦਿਨ, ਨਵੇਂ ਬਲੌਗ ਤੇ ਨਵੀਂ ਵੀਡੀਓ ਦੇ ਵਿੱਚ ਤੁਹਾਡਾ। ਆਪਣੇ ਪਿੰਡ ਦਾ ਮੇਲਾ ਮਸ਼ਹੂਰ ਹੈਗਾ ਕਾਲੇਕਿਆਂ ਦਾ। ਮੇਲੇ ਦੇ ਦਿਨ ਨੇੜੇ ਲੱਗੇ ਨੇ ਤੇ ਆਪਣੇ ਪਿੰਡ 'ਚ ਮੇਲੇ ਦੇ ਬਹਾਨੇ ਨਾਲ ਸਾਲ 'ਚ ਦੋ ਵਾਰੀ ਸਫਾਈ ਹੋ ਜਾਂਦੀ, ਇੱਕ ਵਾਰੀ ਦੀਵਾਲੀ ਤੇ ਇੱਕ ਵਾਰੀ ਮੇਲੇ ਨੂੰ। ਛੇ ਮਹੀਨਿਆਂ ਬਾਅਦ ਤਕਰੀਬਨ ਆਉਂਦਾ ਹੈਗਾ। ਜਿਹੜਾ ਛੇ ਮਹੀਨੇ ਪਹਿਲਾਂ ਦੀਵਾਲੀ ਹੁੰਦੀ ਹੈ, ਉਹ ਤੋਂ ਪੰਜ ਛੇ ਮਹੀਨੇ ਬਾਅਦ ਫਿਰ ਮੇਲਾ ਆਉਂਦਾ ਹੈਗਾ। ਤੇ ਉਸੇ ਦੇ ਸੰਬੰਧ ਦੇ ਵਿੱਚ ਅੱਜ ਆਪਾਂ ਘਰੇ ਜਿਹੜਾ ਮੇਨ ਗੇਟ ਸੀਗਾ ਉਹਤੇ ਰੰਗ ਰੋਗਣ ਕਰਨ ਦੀ ਤਿਆਰੀ ਕਰ ਚੁੱਕੇ ਆਂਗੇ। ਕੱਲ ਮੈਂ ਰੇਗਮਾਰ ਲਾਤਾ ਸੀ ਥੋੜਾ ਜਿਹਾ, ਅੱਜ ਮੁੰਡਾ ਆਇਆ ਹੋਇਆ ਹੈਗਾ ਤੇ ਇਹ ਬਾਈ ਰੇਗਮਾਰ ਲਾ ਰਿਹਾ ਹੈਗਾ ਤੇ ਇਹਦੇ ਨਾਲ ਹੈਲਪ ਦੇ ਤੌਰ ਤੇ ਆਪਾਂ ਅੱਜ ਨਾਲ ਲੱਗਣਾ ਹੈਗਾ। ਸੋ ਕਾਸਟਿਊਮ ਆ ਜਿਹੜਾ ਆਪਾਂ ਨੇ ਉਹ ਚੇਂਜ ਕਰ ਲਿਆ ਤੇ ਹੁਣ ਆਪਾਂ ਪ੍ਰਸ਼ਾਦਾ ਪਾਣੀ ਛਕਦੇ ਹਾਂ, ਕਿਉਂਕਿ ਮੈਂ ਆਪਦਾ ਕੰਮ ਦੁੱਧ ਪਾਣੀ ਵਾਲਾ ਸਾਰਾ ਫਿਨਿਸ਼ ਕਰਕੇ ਉਧਰੋਂ ਇਹਦੇ ਨਾਲ ਅੱਜ ਆਪਾਂ ਸਾਰਾ ਦਿਨ ਲਾਵਾਂਗੇ ਤੇ ਦਿਖਾਉਣੇ ਆ ਤੁਹਾਨੂੰ, ਕਰਦੇ ਆ ਵੀਡੀਓ ਦੀ ਸ਼ੁਰੂਆਤ। ਤੇ ਖਾਣਾ ਪਾਣੀ ਪਹਿਲਾਂ ਖਾ ਲਈ। ਉਧਰ ਫਾਦਰ ਸਾਹਿਬ ਨੇ ਹੱਕਤਾ ਜਾਊਂਗਾ ਜਿਹੜਾ ਕਿ ਵਾਹਣ ਬਾਉਣਾ ਹੈਗਾ, ਉਹ ਤੁਹਾਨੂੰ ਅੱਗੇ ਸ਼ਾਰਟਸ ਦੇ ਵਿੱਚ ਮੈਂ ਦਿਖਾ ਦੂੰਗਾ। ਚਲੋ ਕਰਦੇ ਹਾਂ ਜੀ ਸ਼ੁਰੂ ਫਿਰ। ਰੰਗ ਦੇ ਨਾਲ ਨਾਲ ਦੂਜਾ ਜਿਹੜਾ iphone ਦੇ ਕੈਮਰੇ ਦੇ ਲੈਂਸ ਹੁੰਦੇ ਨੇ, ਇੱਕ ਉਹ ਲੈਣੇ ਨੇ। ਪਹਿਲਾਂ ਲੱਗੇ ਹੋਏ ਸੀਗੇ, ਉਹਨਾਂ ਦੇ ਵਿੱਚ ਥੋੜਾ ਜਿਹਾ ਕੋਈ ਮੈਨੂਫੈਕਚਰਿੰਗ ਡਿਫਾਲਟ ਸੀਗਾ, ਜਿਹਦੇ ਕਰਕੇ ਜਦੋਂ ਜ਼ੀਰੋ ਪੁਆਇੰਟ ਪੰਜ ਐਮ ਐਮ ਦੇ ਲੈਂਸ ਤੇ ਕਰਕੇ ਫੋਟੋ ਜਾਂ ਵੀਡੀਓ ਕਲਿੱਕ ਕਰਦੇ ਸੀਗੇ ਤਾਂ ਐ ਮੰਨ ਇਹ ਮੰਨੋ ਬਈ ਉਹਦੇ ਸਾਈਡ ਤੇ ਇੱਕ ਬਲੈਕ ਜੀ ਸ਼ੇਡ ਆਉਂਦੀ ਸੀਗੀ ਜਿਹੜੀ ਉਸ ਲੈਂਸ ਦੀ ਸੀਗੀ, ਤਾਂ ਕਰਕੇ ਵੀਡੀਓ ਕੁਆਲਿਟੀ ਤੇ ਪਿਕਚਰ ਕੁਆਲਿਟੀ ਦੇ ਵਿੱਚ ਥੋੜਾ ਜਿਹਾ ਕੰਪਰੋਮਾਈਜ਼ ਹੁੰਦਾ ਸੀਗਾ। ਉਹ ਥੋੜੇ ਲੈਂਸ ਪੱਟ ਤੇ ਤੇ ਸਕ੍ਰੈਚ ਤੋਂ ਬਚਾਉਣ ਦੇ ਲਈ ਹੁਣ ਲੈਂਸ ਨੇ ਜਿਹੜੇ ਉਹ ਦੁਬਾਰੇ ਨਵੇਂ ਲਾਉਣੇ ਨੇ, ਇੱਕ ਉਹ ਲੈਣੇ ਨੇ ਅੱਜ ਨਵੇਂ। ਲੱਗਦਾ ਸੱਜਣਾ ਇੱਥੇ ਕੋਈ ਪ੍ਰੋਗਰਾਮ ਹੈ ਅੱਜ। ਚਲੋ ਦੇਖਦੇ ਹਾਂ ਜੇ ਮੁੜਦੇ ਮੁੜਦੇ ਪ੍ਰੋਗਰਾਮ ਚਾਲੂ ਹੋ ਗਿਆ। ਲਓ ਜੀ,
ਬਾਈ ਨੇ ਕਿਹਾ ਯਾਰ ਵੀ ਤੂੰ ਉੱਧਰ ਹੀ ਡਾ ਲਾ।
ਗਿਆਰਾਂ ਦੇ ਲੈਂਸ ਖਰੀਦ ਲਏ ਤੇ ਲੈਤੇ ਨੇ ਬਾਰਾਂ ਪ੍ਰੋ ਦੇ, ਕਿਉਂਕਿ ਇਹਨਾਂ ਦਾ ਘੇਰਾ ਥੋੜਾ ਜਿਹਾ ਛੋਟਾ ਹੈਗਾ ਜਿਹੜਾ ਵਿਚਲਾ ਬਲੈਕ ਵਾਲਾ ਹੈਗਾ। ਤੇ ਲੈਤੇ ਵੀ ਗੋਲਡਨ ਨੇ, ਬਾਈ ਕਹਿੰਦਾ ਵੀ ਗੋਲਡਨ ਵਾਲੇ ਸੋਹਣੇ ਲੱਗਣਗੇ, ਸੇਮ ਕਲਰ ਇੱਕੋ ਜਿਹੇ ਵਧੀਆ ਲੱਗਣੇ ਹੈਗੇ।
ਨਾਲੇ ਉਹਨੂੰ ਪਤਾ ਸੀ ਆਪਾਂ ਕੱਲ ਸਮਾਨ ਪੈਂਦਾ ਯਾਰ।
ਘਰੇ ਜਾ ਕੇ ਲਾਵਾਂਗੇ ਹੁਣ ਇਹਨਾਂ ਨੂੰ। ਠੀਕ ਹੈ ਜੀ।
ਤਰਪਾਲ
ਤਰਪਾਲ ਕੀ ਸਾਈਜ਼ ਜੀ?
ਬਾਰਾਂ ਫੁੱਟ ਲੰਬਾ ਜੀ, ਸਤਾਰਾਂ ਫੁੱਟ ਚੌੜਾ।
ਰੰਗ ਵਗੈਰਾ ਖਰੀਦ ਲਿਆ ਤੇ ਜਿਹੜੇ ਦੋਨੇ ਕੰਮ ਸੀਗੇ ਉਹ ਫਾਈਨਲ ਹੋ ਗਏ।
ਦੁੱਧ ਬਾਅਦ ਦੀ ਡਿਊਟੀ ਲਾਉਣ ਤੋਂ ਬਾਅਦ ਆਪਾਂ ਪਹੁੰਚ ਗਏ ਘਰੇ ਤੇ ਅੱਜ ਇਹਨਾਂ ਦੀ ਕਾਇਆ ਪਲਟ ਕਰਨੀ ਹੈਗੀ, ਜਿਹੜੇ ਕਿ ਕਾਫੀ ਟਾਈਮ ਤੋਂ ਵਿੱਚ ਲਮਕਿਆ ਆਉਂਦਾ ਹੈਗਾ। ਰੋਜ਼ ਰੋਜ਼ ਦੀ ਘੋਲ ਹੋ ਜਾਂਦੀ ਹੈ ਵੀ ਚੱਲ ਅੱਜ ਕਰਦੇ ਆਂ, ਕੱਲ੍ਹ ਨੂੰ ਕਰਦੇ ਆਂਗੇ। ਇੱਕ ਜਿਹੜੇ ਕੱਖਾਂ ਦਾ ਰਹਿੰਦਾ ਸੀਗਾ ਵਾਢਾ ਸਿੱਧਾ ਕਰਨ ਵਾਲਾ, ਉਹ ਵਾਢਾ ਸਿੱਧਾ ਕਰਕੇ ਤੇ ਬਾਹ ਵਹੀਆ ਕਰਕੇ ਪਰਲੇ ਪਾਸੇ ਥੋੜ੍ਹੇ ਜਿਹੇ ਕੱਖ ਸਿੱਟ ਦਈਏ। ਹੋਰ ਵੀ ਨਿਰਮਲ
ਮੂਵੀ ਬਣਾ ਲਾ ਮੂਵੀ।
ਬਣਾ ਲਈ ਬਣਾ ਲਈ, ਤੈਨੂੰ ਵੀ ਵਿੱਚ ਹੁਣ ਵਰਲਡ ਫੇਮਸ ਕਰ ਦੇਣਾ, ਤੈਨੂੰ ਮਸ਼ਹੂਰ ਕਰ ਦੇਣਾ ਹੈਗਾ ਪੂਰਾ ਫੁੱਲ। ਠੀਕ ਹੈ, ਰੰਗ ਬਸ ਤੇਰੇ ਰੰਗ ਵਰਗਾ ਹੀ ਲਿਆਂਦਾ, ਗੋਲਡਨ ਬਰਾਊਨ, ਬਰਾਊਨ ਮੁੰਡੇ
ਤੇ ਦੋ ਲਿਓ ਕਾਲਾ ਲੈ।
ਰੰਗ ਲਿਆਂਦੇ। ਮੈਂ ਜਿੰਨੇ ਦੁਕਾਨ ਤੇ ਰੰਗ ਸੀਗੇ ਉਹਨੂੰ ਕਿਹਾ ਵੀ ਸਾਰੇ ਭਾਂਤੇ ਦੇ ਦੇ, ਅਸੀਂ ਕੱਲਾ ਕੱਲਾ ਰੰਗ ਹਰ ਇੱਕ ਤਰ੍ਹਾਂ ਦਾ ਰੰਗ ਕਰਨਾ ਗੇਟ ਤੇ, ਸਾਡੇ ਪਿੰਡ ਮੇਲਾ ਹੈਗਾ। ਕੱਲ੍ਹ ਦੇ ਛੱਡਤੇ ਸੀਗੇ ਵੀ ਚੱਲ ਇੱਕ ਦਿਨ ਛੱਡ ਕੇ ਵੱਢ ਲੈਣੇ, ਪਰਸੋਂ ਕਾਫੀ ਕੱਖ ਵੱਢ ਲਏ ਸੀਗੇ। ਆਹ ਸਿੱਧਾ ਕਰ ਕਰਤਾ ਇੱਥੋਂ ਇੰਨਾ ਵਾਹ ਕੇ ਕੁਛ ਕੈਚ ਗੇੜੇ ਦੇ ਕੇ ਇੰਨੇ ਕੁ ਥਾਂ 'ਚ, ਠੀਕ ਹੈ। ਇਹਦੇ ਬਾਅਦ ਤੇ ਕੱਖ ਸਿੱਟਣੇ ਹੈਗੇ। ਅੱਜ ਸਾਰਾ ਦਿਨ ਹੀ ਤਕਰੀਬਨ ਇਹੋ ਜਿਹੇ ਕੰਮਾਂ 'ਚ ਲੰਘ ਜੂਗਾ। ਲੈ ਹੁਣ ਆਪਾਂ ਡਰੈਸ ਵਗੈਰਾ ਚੇਂਜ ਕਰ ਲਈਏ ਤੇ ਡਰੈਸ ਵਗੈਰਾ ਚੇਂਜ ਕਰਕੇ ਫਿਰ ਤੋਂ ਬਾਅਦ ਲੱਗਦੇ ਆ ਨਿਰਮਲ ਦੇ ਨਾਲ, ਕਿਉਂਕਿ ਕੰਮ ਕਾਫੀ ਪਿਆ ਹੈਗਾ, ਸਾਰਾ ਦਿਨ ਅੱਜ ਲੱਗ ਜੂਗਾ। ਹਲੇ ਤਾਂ ਸ਼ੁਰੂ ਹੀ ਕੀਤਾ ਹੈਗਾ। ਰੇਗਮਾਰ ਥੋੜ੍ਹਾ ਜਿਹਾ ਤਾਂ ਮੈਂ ਇੱਕ ਦਿਨ ਪਹਿਲਾਂ ਮਾਰ ਗਿਆ ਸੀਗਾ ਤੇ ਅੱਜ ਜਿਹੜਾ ਹੁਣ ਰੇਗਮਾਰ, ਇਹ ਮੁੰਡਾ ਕਹਿੰਦਾ ਮੈਂ ਦੁਬਾਰੇ ਆਪਦੀ ਸੈਟਿਸਫੈਕਸ਼ਨ ਦੇ ਲਈ ਤੇ ਮੈਂ ਦੁਬਾਰੇ ਹੁਣ ਰੇਗਮਾਰ ਮਾਰੂੰਗਾ। ਚਲੋ ਭਾਈ, ਇਹ ਤੋਂ ਬਾਅਦ ਪਾਣੀ ਮਾਰ ਕੇ ਫਿਰ ਤੋਂ ਬਾਅਦ ਕਰਦੇ ਹਾਂ ਤੇ ਰੰਗ ਰੰਗਈਏ ਦਾ ਕੰਮ ਸ਼ੁਰੂ। ਰੋਟੀ ਪਾਣੀ ਛਕ ਲਈਏ, ਰੋਟੀ ਪਾਣੀ ਛਕਣ ਤੋਂ ਬਾਅਦ ਫਿਰ ਲੱਗਦੇ ਹਾਂ ਬਾਈ ਦੇ ਨਾਲ। ਰੋਟੀ ਪਾਣੀ ਖਾਣ ਤੋਂ ਬਾਅਦ ਹੁਣ ਆਪਾਂ ਇੱਧਰਲੇ ਕੰਮ 'ਚ ਬਿਜ਼ੀ ਹੋਣ ਲੱਗੇ ਹਾਂ। ਪਹਿਲਾਂ ਦਿਖਾ ਦਈਏ ਰੰਗ, ਜਿਹੜਾ ਰੰਗ ਲੈ ਕੇ ਆਂਦਾ, ਤਾਰਪੀਨ ਦਾ ਤੇਲ ਤੇ ਇੱਕ ਬਰਾਊਨ ਕਲਰ ਲਿਆਂਦਾ ਹੈਗਾ ਜਿਹੜਾ ਮੂਹਰੇ ਕਰਨਾ ਹੈਗਾ, ਇੱਕ ਬਲੈਕ ਹੈਗਾ, ਇੱਕ ਛੋਟੀ ਡੱਬੀ ਗ੍ਰੀਨ ਦੀ ਹੈਗੀ ਤੇ ਆਹ ਗ੍ਰੀਨ ਆ ਗਿਆ, ਆਹ ਨੈਰੋਲੈਕ ਦੇ ਸਾਰੇ ਪੇਂਟ ਨੇ ਤੇ ਆਹ ਸਿਲ ਉਹ ਆ ਗਿਆ ਆਪਣਾ ਸਿਲਵਰ ਐਲੂਮੀਨੀਅਮ ਪੇਂਟ ਜਿਹੜਾ ਮੂਹਰੇ ਕਰਨਾ ਹੈਗਾ ਗੇਟ ਦੇ। ਤੇ ਇਹ ਸਾਰਾ ਦੋ ਲੀਟਰ ਉਹ ਸੌ ਗ੍ਰਾਮ ਉਹ ਆਪਣਾ ਸਿਲਵਰ ਤੇ ਗ੍ਰੀਨ ਦੋ ਸੌ ਗ੍ਰਾਮ, ਇਹ ਸਾਰਾ ਪੈ ਗਿਆ ਸੱਤ ਸੌ ਦਾ। ਤੇ ਬਾਈ ਕਹਿੰਦਾ ਮੈਂ ਦੁਬਾਰੇ ਇੱਕ ਵਾਰੀ ਮੋਟਾ ਮੋਟਾ ਹੱਥ ਮਾਰ ਦਿਆਂ ਜਿਹੜਾ ਰੇਗ ਲੱਗੀ ਹੋਈ ਹੈਗੀ ਉਹ ਜਰਜੀ, ਤੇ ਇਹ ਤੋਂ ਬਾਅਦ ਧੋ ਕੇ ਇਹਨੂੰ ਫਿਰ ਦਸ ਕੁ ਮਿੰਟ ਤੋਂ ਚਾਹ ਪਾਣੀ ਪੀਵਾਂਗੇ, ਉਹਨੂੰ ਸੁੱਕ ਜੂਗਾ, ਫਿਰ ਕਰਦੇ ਹਾਂ ਤੋਂ ਬਾਅਦ ਤੇ ਰੰਗ ਦਾ ਕੰਮ ਸ਼ੁਰੂ।
ਪਾਣੀ ਚਲਾ ਕੇ ਹੁਣ ਨਾ ਗੇਟ ਧੋਣ ਲੱਗਿਆਂਗੇ। ਤੇ ਜਿੰਨੇ ਕੁ ਦੂਰੋਂ ਦੇਖਣ 'ਚ ਤਾਂ ਠੀਕ ਲੱਗਦੇ ਨੇ, ਪਰ ਆ ਜਰ ਲੱਗੀ ਹੋਈ ਹੈਗੀ, ਕਿਉਂਕਿ ਦੂਰੋਂ ਦੇਖਣ 'ਚ ਸਾਫ਼ ਲੱਗਦੇ ਨੇ। ਆਹ ਸਾਰੇ ਜਰ ਦੇ ਲੱਗੀ ਪਈ ਹੈਗੀ ਸਾਰੀਆਂ ਨੂੰ। ਖੜੇ ਖੜੇ ਨਾ ਬਿਉਂਤ ਬਣ ਗਈ ਬਈ ਜਿਹੜਾ ਮਸ਼ੀਨ ਆ ਪਾਰਟ 'ਚ ਧਰੀ ਹੋਈ ਹੈਗੀ ਟਾਇਰਾਂ ਵਾਲੇ ਦੇ ਵਿੱਚ, ਤੇ ਬਾਈ ਕਹਿੰਦਾ ਕਹਿੰਦਾ ਇਹ ਤੇ ਵੀ ਰੰਗ ਕਰ ਹੀ ਦਿੰਦੇ ਆ ਉਹਨਾਂ ਚਿਰ ਜਿੰਨੇ ਚਿਰ ਚ ਗੇੜ ਸੁੱਕਦੇ ਨੇ। ਠੀਕ ਹੈ, ਤੇ ਕੱਢ ਲਈ ਮਸ਼ੀਨ ਬਾਈ, ਚੱਕ ਲਈ ਤਾਂ। ਹਾਂ ਲੈ ਬਸ ਆਈਂ ਚੱਕ ਲੈ ਥੱਲੇ ਮਾੜਾ ਜਿਹਾ, ਮੈਂ ਪੈਰ ਲਾ ਲਿਆ ਥੱਲੇ, ਚੱਕ ਲਾਈ। ਮਸ਼ੀਨ ਤਾਂ ਹੌਲੀ ਆ, ਬਸ ਆਈਂ ਸਾਈਡ ਧਰ ਲੈ, ਇੱਧਰ ਆ। ਲਓ ਜੀ, ਇਹਨੂੰ ਵੀ ਧੋ ਦਈਏ ਮਾੜਾ ਜਿਹਾ।
ਹੋਰ ਸੜੀ ਪਈ ਆ। ਇਹਦਾ ਬੜਾ ਰੇਗ ਮਾਰ ਕੇ ਸਾਡੀ ਖਰਚਾ।
ਹੋਰ ਇਹ ਵੀ ਪਹਿਲਾਂ ਰੇਗ ਮਾਰ ਲਾ ਦਈਏ ਬਸ। ਲੈ ਫੜ,
ਉਹ ਲਕੀਰਾਂ ਜਿਹੀਆਂ ਬਣ ਗਈਆਂ।
ਠੀਕ ਹੈ। ਇਹਦੇ ਦਾਤੀ ਫੇਰ ਦੇ ਵੱਢ ਕੇ ਲੋਟ ਆ ਜਾਊਗਾ। ਲਓ ਜੀ, ਪੀਪੀ ਇੱਕ ਤਿਆਰ ਹੈਗੀ, ਕਾਲਾ ਰੰਗ ਤਿਆਰ ਆ, ਤਾਰਪੀਨ ਦਾ ਤੇਲ ਤਿਆਰ ਆ, ਬਰੱਸ਼ ਤਿਆਰ ਨੇ। ਤੇ ਬਸ ਇੱਕ ਹੁਣ ਡੱਕਾ ਜਿਹਾ ਲਿਆਵਾਂ ਚੱਕ ਕੇ ਉਹਨੂੰ ਘੋਲਣ ਵਾਲਾ ਹਨਾ, ਢੱਕਣ ਖੋਲਣ ਵਾਸਤੇ ਵੀ ਚਾਹੀਦਾ ਕੁਛ। ਵਾਹਿਗੁਰੂ ਸੱਚਾ ਪਾਤਸ਼ਾਹ। ਲੈ ਵੀ ਹਾਂ ਵੀ ਖੋਲਣੇ ਹਨਾ, ਧੋ ਲਾ ਹੁਣ ਵਿੱਚੋਂ ਵੱਢ ਤਾਂ ਲਿਆ ਇਹਦੇ ਨਾਲ।
ਮਤ ਬੋਲਾ ਆ ਜਰਜੀ ਲਾ ਲੈ ਵੀ।
ਠੀਕ ਹੈ, ਲੈ ਇਹ 'ਚ ਮੈਂ ਰੇਗਮਾਰ ਮਾਰਤਾ ਸੀ, ਇੰਨਾ ਕੁ ਦਾਗ ਜੇ ਫੇਰ ਵੀ ਰਹਿ ਗਏ। ਠੀਕ ਹੈ, ਕੋਈ ਗੱਲ ਨੀ, ਇਹਨੂੰ ਚੱਲਣ ਦੇ ਆਈ। ਆ ਕੱਪੜਾ ਆ ਗਿਆ, ਹਾਂ ਕੱਪੜਾ ਬਸ ਸਾਫ਼ ਤਾਂ ਹੋ ਗਿਆ,
ਧਰ ਦੇ ਧਰ ਦੇ ਬਸ। ਠੀਕ ਆ ਓਏ।
ਬਾਹਲਾ ਗਾੜਾ ਤਾਂ ਨਹੀਂ ਹੈਗਾ। ਆਪਾਂ ਨੇ ਕੋਟ ਦੋ ਕਰ ਦਿਆਂਗੇ ਆਪਾਂ ਇਹਦੇ ਤੇ, ਨਾਲੇ ਦੂਜੇ ਕੋਟ ਨੂੰ ਸੁੱਕ ਜੂਗਾ।
ਐਂ ਤਾਂ
ਵੈਸਾ ਲੋਹਾ ਤਪਿਆ ਉਹੀ ਪਿਆ ਤਾਂ ਨਾਲ ਦੀ ਨਾਲ ਹੀ ਸੁੱਕੀ ਜਾਊਗਾ।
ਇਹਦਾ ਨਾਲ ਦੀ ਨਾਲ ਸੁੱਕੀ।
ਕਰਦੀ ਫਿਰ ਪੇਂਟ ਸ਼ੁਰੂ। ਮੈਂ ਵੀ ਪਾ ਲਾਂ ਦੂਜੇ ਭਾਂਡੇ ਚ ਉਹਦਾ ਅੱਡ। ਮੂਹਰਲਾ ਹਿੱਸਾ ਜ਼ਿਆਦਾ ਰੰਗ ਰੰਗ ਵਾਲਾ ਟਾਈਮ ਖਾਊਗਾ, ਕਿਉਂਕਿ ਉਹਦੇ ਤਿੰਨ ਰੰਗ ਨੇ ਮੂਹਰੇ। ਓਕੇ ਡਨ ਹੈਗਾ। ਕਿਰਾਂ ਕੋਲ ਕਾਹਨੂੰ ਗੱਲ ਬਣਦੀ ਹੈਗੀ, ਸੁੱਕ ਜੂ। ਲੋਹਾ ਤਾਂ ਹੈਗਾ ਤਾਂ ਪਿਆ, ਉੱਤੋਂ ਸੂਰਜ ਦੇਵਤਾ ਬਹੁਤ ਭਖਿਆ ਖੜਾ ਹੈਗਾ, ਤਾਂ ਨਾਲ ਦੀ ਨਾਲ ਸੁੱਕ ਕੇ ਉਹਦੀ ਨਾਲ ਦੀ ਨਾਲ ਆਪਾਂ ਹਜੇ ਮੂਹਰੇ ਕਰਾਂਗੇ ਰੰਗ, ਇਹ ਕਿਹੜਾ ਹੁਣੀ ਹੋ ਜਾਊਗਾ
ਇਹਦਾ ਸੁੱਕ ਐਂ ਦਾ ਰੰਗ ਸ਼ੌਂਕ ਨਾ ਕਰਨਾ ਵੀਰੇ ਐ।
ਵੀਰੇ। ਲਹਿਰੀਏ ਪਾਵਾਂਗੇ ਪੂਰੇ ਸ਼ੌਂਕ ਦਾ ਕੀ ਮਤਲਬ।
ਹਾਂ, ਵਧੀਆ। ਆਹ ਨਾ ਬਣਨਾ ਹਾਂ।
ਲੋ ਵੀ ਹੌਲੀ ਹੌਲੀ ਸਾਡੀ ਰਾਏ ਬਦਲ ਗਈ। ਪਹਿਲਾਂ ਗੇਟ ਖੜੇ ਤੇ ਰੰਗ ਕਰਦੇ ਸੀਗੇ, ਫਿਰ ਸੋਚਿਆ ਵੀ ਦੋ ਨਟ ਨੇ ਯਾਰ, ਕਾਹਨੂੰ ਐਵੇਂ ਲੰਮਕ ਕੇ ਮੱਥਾ ਮਾਰਨਾ ਹੈਗਾ, ਟੌਰ ਨਾਲ ਬਹਿ ਕੇ ਰੰਗ ਕਰ ਦਿਆਂਗੇ। ਤੇ ਗੇਟ ਅਸੀਂ ਲਾ ਲਏ, ਅੱਧਾ ਦਿਨ ਲੰਘ ਗਿਆ, ਮਗਰਲਾ ਮਗਰਲਾ ਪਾਸਾ ਹੋਇਆ, ਮੂਹਰਲੇ ਦੀ ਵਾਰੀ ਦੇਖੋ ਕਦੋਂ ਆਉਂਦੀ ਹੈਗੀ। ਹਾਂ ਤਖਤਾ ਤਾਂ ਹੋ ਗਿਆ ਮਗਰਲਾ ਪਾਸਾ ਇਹਦਾ ਸਾਰਾ, ਤੇ ਆਹ ਰਹਿੰਦਾ ਹੈਗਾ ਇਹਦਾ ਉੱਪਰਲਾ ਹਿੱਸਾ ਤਾਂ ਤਕਰੀਬਨ ਹੋ ਗਿਆ। ਥੱਲੇ ਮੈਂ ਕਰੀ ਜਾਂਦਾ ਸੀ, ਉੱਪਰ ਨਰਮਲ ਨੇ ਕਰਤਾ, ਉੱਪਰੋਂ ਕਰਦਾ ਕਰਦਾ ਇਹ ਲਈ ਆਉਂਦਾ ਹੈਗਾ। ਬਾਕੀ ਥੋੜਾ ਜਿਹਾ ਤਾਰਪੀਨ ਦਾ ਤੇਲ ਖਤਮ ਹੋ ਗਿਆ, ਉਹ ਡੈਡੀ ਭੇਜੇ ਨੇ ਲਿਆਉਣ ਵਾਸਤੇ। ਤੇ ਕਾਲਾ ਰੰਗ ਬਾਕੀ ਹਲਾਂ ਤੇ ਦੇਖੋ, ਅੱਜ ਅੱਜ ਤਾਂ ਨਿਬੜਨਾ ਨਹੀਂ ਹੈਗਾ, ਮੁਸ਼ਕਲ ਹੈ ਸ਼ਾਮ ਤੱਕ। ਗੇੜ ਗੇੜ ਦਾ ਨਿਬੜ ਜੂ, ਹਲ ਰਹਿ ਜਾਣਗੇ ਫੇਰ।
ਦੁਪਹਿਰ ਦਾ ਤਕਰੀਬਨ ਡੇਢ ਵੱਜ ਗਿਆ, ਚਾਹ ਪਾਣੀ ਦਾ ਟਾਈਮ ਹੋ ਗਿਆ ਤੇ ਐ ਮੰਨ ਕੇ ਚੱਲੋ ਬਈ ਹਲੇ ਤੱਕ ਮੈਂ ਇਕੱਲਾ ਮਗਰਲਾ ਹਿੱਸਾ ਕਾਲੇ ਰੰਗ ਵਾਲੀ ਹੋਇਆ ਹੈਗਾ। ਲੋਕ ਦਸਾਂ ਨੋਹਾਂ ਦੀ ਕਿਰਤ ਖਾਂਦੇ ਨੇ। ਹੱਥ ਕਰੀ ਉਹਨਾਂ ਨੂੰ ਮਾੜਾ ਜਿਹਾ, ਹੱਥ ਕਰੀ। ਆਹ ਮੁੰਡਾ ਗਿਆਰਾਂ ਨੋਹਾਂ ਦੀ ਕਿਰਤ ਖਾਂਦਾ ਦੇਖ। ਸ਼ਾਮ ਦੇ ਚਾਰ ਵੱਜ ਗਏ। ਛੋਟੇ ਛੋਟੀਆਂ ਪੱਟੀਆਂ ਸੀਗੀਆਂ, ਇਹ ਵੱਧ ਟਾਈਮ ਖਾ ਗਈਆਂ। ਜਿਹੜਾ ਮਗਰਲਾ ਰੰਗ ਸੀਗਾ ਬਲੈਕ, ਉਹ ਤੇ ਹਲੇ ਘੱਟ ਟਾਈਮ ਲੱਗਿਆ ਹੈਗਾ, ਤੇ ਜਿਹੜਾ ਮੂਹਰਲੀਆਂ ਪੱਟੀਆਂ ਵਾਲਾ ਟੁੱਟਵਾਂ ਜਿਹਾ ਰੰਗ ਹੈਗਾ, ਇਹ ਵੱਧ ਟਾਈਮ ਖਾਈ ਜਾਂਦਾ ਹੈਗਾ। ਆਹ ਡੱਲ ਹੈਗਾ, ਆਹ ਚਮਕ ਮਾਰਦਾ ਹੈਗਾ ਵਧੀਆ। ਇਹ ਥੋੜਾ ਜਿਹਾ ਹੁਣ ਬਚਤ ਨਾਲ ਜਿਹੜਾ ਸਿਲਵਰ ਰਹਿ ਗਿਆ, ਇਹ ਥੋੜਾ ਜ਼ਿਆਦਾ ਬਰੀਕ ਬੁਰਸ਼ ਹੈਗਾ ਹੈਗਾ, ਉਹਦੇ ਨਾਲ ਹੋਊਗਾ ਤੇ ਥੋੜਾ ਜ਼ਿਆਦਾ ਬਚਤ ਨਾਲ ਕਰਨਾ ਪਊਗਾ। ਇੱਕ ਉੱਪਰੋਂ ਉਹ ਰਹਿੰਦੀਆਂ ਨੇ, ਟੁੱਟਵਾਂ ਟੁੱਟਵਾਂ ਜਿਹਾ ਰੰਗ ਹੈਗਾ ਤੇ ਬਸ ਇਹੀ ਜ਼ਿਆਦਾ ਟਾਈਮ ਖਾ ਜੂਗਾ। ਹੁਣ ਨਿਰਮਲ ਕੀ ਕਹਿੰਦਾ ਹੈਗਾ, ਰੰਗ ਵੀ ਲਿਆ
ਆਉਂਦਾ ਲਾਲ ਦਾ ਤੂੰ ਲਾਲ ਦਾ।
ਫਿਰਦਾ ਭੱਜਿਆ ਜਾਂਦਾ ਬੁਰਸ਼ ਮੂਰੇ ਮੂਰੇ ਤਰ ਤਰਦਾ ਤੇਰੇ। ਬਸ ਠੀਕ ਹੈ, ਮੈਨੂੰ ਤਾਂ ਐਂ ਮੈਂ ਥੱਕ ਗਿਆ ਹੋਵੇਂਗਾ ਕਿਤੇ ਬੈਠਾ ਬੈਠਾ।
ਮੈਂ ਤਾਂ ਹੁਣ
ਥੱਕਦਾ ਨਹੀਂ? ਬਸ ਠੀਕ ਆ, ਆਹੀ ਉਮੀਦ ਸੀ ਤੇਰੇ ਤੋਂ। ਲਓ ਜੀ, ਉਧਰ ਫਾਦਰ ਸਾਹਿਬ ਤੜਕੇ ਦਾ ਜਾਊਂਗਾ ਦੋ ਕੁ ਵਿਸਵਿਆਂ ਦੀ ਥਾਂ ਦੇ ਵਿੱਚ ਲਈ ਫਿਰਦੇ ਨੇ। ਜਦੋਂ ਮੋਬਾਈਲ ਉਹਨਾਂ ਕੰਨੀ ਜਾਂਦਾ ਹੈਗਾ, ਉਹ ਮੇਰੇ ਕੰਨੀ ਝਾਕਣ ਲੱਗ ਜਾਂਦੇ ਨੇ। ਹੈਂ, ਫਾਦਰ ਸਾਹਿਬ ਥੋੜਾ ਸੰਗਦੇ ਨੇ ਵੀਡੀਓ ਚੋਂ ਕੈਮਰਾ ਫੇਸ ਕਰਨ ਤੋਂ। ਅੱਜ ਫਾਦਰ ਸਾਹਿਬ ਦੀ ਡਿਊਟੀ ਹੈਗੀ ਹੈਗੀ ਖੇਤ ਕੱਖ ਬੀਜਣ ਤੇ, ਤੇ ਉਹਨਾਂ ਤੋਂ ਤਾਂ ਵਿਚਾਰਿਆਂ ਤੋਂ ਹੈ
ਬਾਣ ਜੀ ਬਾਣ ਜੀ ਬੈਠਾ।
ਨਹੀਂ, ਫਿਰ ਪੂਰੇ ਸ਼ੌਂਕ ਨਾਲ ਬੀਜਣੇ ਨੇ ਕੱਖ, ਮਾੜੀ ਜਿਹੜੀ ਗੱਲ ਹੈ
ਨਹੀਂ, ਕਿਹੜਾ ਬੀਜ ਤੇ ਬਾਣ ਜੀ ਬੈਠਾ,
ਨਾ ਯਾਰ।
ਬਾਣ ਜੀ ਬੈਠਾ ਗਾ।
ਬਜ਼ੁਰਗ ਬੰਦਾ ਵਿਚਾਰਾ ਹੌਲੀ ਹੌਲੀ ਕਰੀ ਜਾਂਦਾ ਹੈਗਾ, ਹੁਣ ਹੋਰ ਦੱਸ ਕੀ ਭਾਲਦਾ ਹੈਗਾ।
ਫਾਦਰ ਫਾਦਰ ਸਾਹਿਬ ਬਾਣ ਜੀ ਬੈਠੇ ਨੇ।
ਆਈ ਆ, ਉਹ ਵੀ ਪੂਰੇ ਲਹਿਰੀਏ ਪਾਉਣਗੇ ਅੱਜ ਵਾਹਣ 'ਚ। ਹੈਂ,
ਨਹੀਂ, ਸੋਚੀ ਨਾ ਵੀ ਕਿਵੇਂ ਬੀਜੇ, ਕਿਵੇਂ ਕਰੀਏ।
ਉਹ ਨਹੀਂ, ਫਿਰ ਹੌਲੀ ਹੌਲੀ ਮਾੜਾ ਢੱਗਾ ਗੇਤੀ ਤਿਆਰੀ, ਉਹ ਗੱਲ ਹੁੰਦੀ ਹੈ ਵੀ ਹੌਲੀ ਹੌਲੀ ਕਰਕੇ। ਟਰੈਕਟਰ ਆਪਣਾ ਛੋਟਾ ਹੈਗਾ, ਕੋਈ ਗੱਲ ਨਹੀਂ, ਹੌਲੀ ਹੌਲੀ ਕਰਕੇ ਚੱਲੀ ਜਾਂਦਾ ਹੈਗਾ। ਲਓ ਜੀ, ਤਿੰਨੇ ਰੰਗ ਹੋ ਗਏ, ਹਰਾ, ਕਾਲਾ, ਬਰਾਊਨ। ਹੁਣ ਰਹਿ ਗਿਆ ਇਕੱਲਾ ਸਿਲਵਰ, ਜਿਹੜਾ ਸਭ ਤੋਂ ਵੱਧ ਜਿਹਨੇ ਟਾਈਮ ਖਾਣਾ ਹੈਗਾ ਸਾਡਾ। ਬਾਕੀ ਕੰਮ ਤਾਂ ਸਾਰਾ ਮੋਟਾ ਮੋਟਾ ਸੀਗਾ, ਮੋਟੇ ਛੋਟੇ ਵੱਡੇ ਬਰਸ਼ਾਂ ਦੇ ਨਾਲ ਉਹ ਖਤਮ ਹੋ ਗਿਆ। ਹੁਣ ਜਿਹੜਾ ਸਿਲਵਰ ਰੰਗ ਹੈਗਾ, ਉਹ ਛੋਟੇ ਬਰਸ਼ ਨਾਲ ਹੋਣਾ, ਕਿਉਂਕਿ ਉਹਦੀਆਂ ਪੱਤੀਆਂ ਨੇ ਬਰੀਕ ਬਰੀਕ, ਜਿਹੜੀਆਂ ਡੈਕੋਰੇਸ਼ਨ ਵਾਸਤੇ ਲਾਈਆਂ ਹੁੰਦੀਆਂ ਨੇ। ਤੇ ਅੱਜ ਤਾਂ ਅਸੀਂ ਦੁਪਹਿਰੇ ਵੀ ਨਹੀਂ ਬੈਠੇ ਹੈਗੇ, ਹੁਣ ਬੈਠੇ ਸੀਗੇ ਦੁਪਹਿਰੇ, ਬਸ ਚਾਹ ਪਾਣੀ ਪੀ ਕੇ ਨਾਲ ਦੀ ਨਾਲ ਦੁਬਾਰੇ ਫੇਰ ਲੱਗ ਗਏ, ਕੋਈ ਰੈਸਟ ਦਾ ਟਾਈਮ ਨਹੀਂ ਵਿੱਚੋਂ ਮਿਲਿਆ ਹੈਗਾ। ਤੇ ਹੁਣ ਜਿਹੜੀ ਚਾਹ ਪੀਣ ਦੀ ਟੀ ਬ੍ਰੇਕ ਲੈਤੀ ਸੀਗੀ, ਉਹ ਵੀ ਜਲਦੀ ਜਲਦੀ ਖਤਮ ਕਰਕੇ ਹੁਣ ਆਇਆ ਵੀ ਸ਼ਾਮ ਨੂੰ ਜਾਣ ਤੋਂ ਪਹਿਲਾਂ ਪਹਿਲਾਂ ਨਿਰਮਲ ਕਹਿੰਦਾ ਵੀ ਅੱਜ ਹਿੰਮਤ ਦੇ ਨਾਲ ਬਸ ਅੱਜ ਅੱਜ ਨਿਬੇੜ ਦਈਏ ਇਹ ਆਪਾਂ, ਕੱਲ੍ਹ ਨੂੰ ਇਹ ਡੈਡੀ ਦੇ ਨਾਲ ਕਿਸੇ ਹੋਰ ਕੰਮ ਨੂੰ ਹੱਥ ਪਾਉਣਗੇ। ਤੇ ਤਾਂ ਕਰਕੇ ਅੱਜ ਥੋੜ੍ਹਾ ਜਿਹਾ ਹਿੰਮਤ ਨਾਲ, ਡੈਡੀ ਨੇ ਵੀ ਨਹੀਂ ਕਿਸੇ ਤਰ੍ਹਾਂ ਦਾ ਕੋਈ ਡਿਸਟਰਬ ਕੀਤਾ, ਉਸ ਕੇ ਰੰਗ ਕੱਖਾਂ ਦੇ ਦੋ ਭਰੀਆਂ ਉਹਨਾਂ ਨਾਲ ਵਢਾਈਆਂ ਸੀਗੀਆਂ।
ਆਹ ਵਾਲੀਆਂ ਤੇ ਆਹ ਵਾਲੀਆਂ ਤੇ ਉੱਪਰ ਵਾਲੀਆਂ। ਬਾਕੀ ਇਹ ਥੱਲੇ ਵੀ ਹੈਗੀਆਂ ਨੇ, ਜਿਵੇਂ ਉੱਥੇ ਹੋ ਗਈਆਂ, ਆ ਇਹਦੇ ਨਾਲ ਆਹ ਹੋ ਗਈ ਤੇ ਆਹ ਹੋ ਗਈ। ਇਹ ਥੋੜ੍ਹਾ ਜਿਹਾ ਵੱਧ ਟਾਈਮ ਖਾ ਜਾਣਗੀਆਂ। ਰੰਗ ਦਾ ਕੰਮ ਤਕਰੀਬਨ ਆਪਣੇ ਸਾਰਾ ਨਿਬੇੜਤਾ। ਜਿਹੜਾ ਚੌਥਾ ਰੰਗ ਰਹਿੰਦਾ ਸੀਗਾ ਸਿਲਵਰ ਕਲਰ, ਉਹ ਵੀ ਨਿਬੜ ਗਿਆ ਤੇ ਨਾਲ ਦੇ ਪਾਰਟਨਰ ਨੇ ਕੱਪੜੇ ਚੇਂਜ ਕਰ ਲਏ। ਧੰਨਵਾਦ ਵੀਰੇ ਦਾ, ਜਿਹਨੇ ਅੱਜ ਸਾਰਾ ਦਿਨ ਆਪਣੇ ਨਾਲ ਕੰਮ ਕਰਾਇਆ। ਤੇ ਆਪਾਂ ਕਦੇ ਜਿਹੜਾ ਕੋਈ ਬੰਦਾ ਆਉਂਦਾ ਦਿਹਾੜੀ ਦੇ ਤੌਰ ਤੇ ਕਦੇ ਡੀਲ ਨਹੀਂ ਕੀਤਾ ਹੈਗਾ, ਆਪਾਂ ਭਰਾ ਵਾਂਗੂ ਸਮਝ ਕੇ ਬਾਈ ਨੇ ਵਧੀਆ ਕੰਮ ਕੀਤਾ। ਸਾਰੇ ਦਿਨ 'ਚ ਜਿੰਨਾ ਕੰਮ ਕਰਨਾ ਸੀਗਾ ਸਾਰਾ ਨਿਬੜ ਗਿਆ। ਗੇਟ ਦਾ ਵੱਡਾ ਸੀਗਾ ਉਹੀ ਸੀਗਾ। ਬਾਕੀ ਮਿਲਦੇ ਹਾਂ ਤੁਹਾਨੂੰ, ਅੱਜ ਦੀ ਵੀਡੀਓ ਇੱਥੇ ਤੱਕ ਹੀ ਸੀਗੀ। ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਹੋਰ ਨਵੇਂ ਵੀਡੀਓ ਤੇ ਨਵੇਂ ਟੌਪਿਕ ਦੇ ਨਾਲ। ਬਸ ਆਹੀ ਖੇਤੀਬਾੜੀ ਦਾ ਕੰਮ ਹੁੰਦਾ ਹੈਗਾ। ਮਿਲਦੇ ਹਾਂ ਜੀ ਤੁਹਾਨੂੰ ਕੱਲ੍ਹ ਨੂੰ। ਓਕੇ ਜੀ, ਸਤਿ ਸ੍ਰੀ ਅਕਾਲ।